ਅੱਜ ਤੋਹੀ ਦੇ ਪਿੰਡ तकरीबन ਆ ਸਮਝ ਲਓ ਕਿ ਜੀ ਸਾਡੇ ਆਸ-ਪਾਸ ਪਰਿਵਾਰ ਜਿਹੜੇ ਆ ਪਰ ਉਹਨਾਂ ਦੇ ਮੁੱਢੀ ਜਿਹੜੇ ਆ ਤੋਂ ਆਮ ਆਦੀ ਪਾਰਟੀ ਸ਼ਾਮਲ ਹੋਈ ਹੈ ਉਹਨਾਂ ਨੂੰ ਪਾਰਟੀ ਦਾ ਜਿਹੜਾ ਜੀ ਮਫਲਰ ਪਾ ਕੇ ਔਰ ਸਲੂਪਾ ਪਾ ਕੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਇਹਨਾਂ ਨੂੰ ਨੂੰ ਸਾਰਿਆਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ ਜੀ ਔਰ ਜਿਹੜੇ ਸਿਆਣੇ ਸਮਝਦਾਰ ਨੇ ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਸਰਕਾਰਾਂ ਜਿਹੜੀਆਂ ਨੇ ਡਿਵੈਲਪਮੈਂਟ ਕਰਨਾ ਚਾਹੁੰਦੀਆਂ ਨੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਸਰਕਾਰਾਂ ਦੇ ਜ਼ਰੀਏ ਹੋਣੀ ਹੈ ਤੇ ਇਸ ਕਰਕੇ ਅੱਜ ਥੂਹੀ ਪਿੰਡ ਦੇ ਵਿੱਚ ਬਹੁਤ ਸਾਰੇ ਸੂਝਵਾਨ ਜਿਹੜੇ ਆ ਕਿਸਾਨ ਭਰਾ ਵੀ ਨੇ ਅਕਾਲੀ ਦਲ ਦੇ ਪੁਰਾਣੇ ਵਰਕਰ ਨੇ ਜਿਹੜੇ ਉਹ ਸਾਰਿਆਂ ਨੇ ਬੜਾ ਇਹ ਫੈਸਲਾ ਕੀਤਾ ਕਿ ਅਸੀਂ ਸਾਰੇ ਹੀ ਹੁਣ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਚੱਲਾਂਗੇ ਪਰ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਕੰਮ ਕਰਾਂਗੇ ਤੇ ਪਿੰਡ ਜਿਹੜਾ ਅੱਜ ਥੂਹੀ ਬਹੁਤ ਹੀ ਇਤਿਹਾਸਿਕ ਪਿੰਡ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਛੋਂ ਪ੍ਰਾਪਤਿ ਧਰਤੀ ਹੈ ਔਰ ਇਹ ਬੜਾ ਪੋਲੀਟੀਕਲ ਪਿੰਡ ਵੀ ਹੈ ਜੀ ਰਾਜਨੀਤਿਕ ਤੌਰ ਤੇ ਬੜੀ ਸਮਝ ਰੱਖਦਾ ਪਿੰਡ ਤੇ ਮੇਰੀ ਇਹਨਾਂ ਨਾ ਕਮਿਟਮੈਂਟਾਂ ਕਿ ਜੇ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੀ ਵੀ ਸਰਪੰਚ ਹੁਣ ਪੰਚਾਇਤ ਬਣੇਗੀ ਸਾਰੀ ਰਲਮਿਲ ਕੇ ਸਰਕਾਰ ਦੇ ਨਾਲ ਪਿੰਡ ਦਾ ਵਿਕਾਸ ਕਰੇਗੀ ਪਿੰਡ ਚ ਖੇਡ ਗਰਾਊਂਡ ਪਿੰਡ ਦੀਆਂ ਗਲੀਆਂ ਨਾਲੀਆਂ ਸਫਾਈਆਂ ਧਰਮਸ਼ਾਲਾ ਗਰੀਬ ਪਰਿਵਾਰਾਂ ਦੇ ਕੱਚੇ ਘਰਾਂ ਦੇ ਪੈਸੇ ਮਨਰੇਗਾ ਦਾ ਕੰਮ ਸਹੀ ਤਰੀਕੇ ਨਾਲ ਕਰੇ ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਅਸੀਂ ਬਹੁਤ ਗੰਭੀਰਤਾ ਦੇ ਨਾਲ ਇੰਪਲੀਮੈਂਟ ਕਰਾਂਗੇ ਪਰ ਪਿੰਡ ਨੂੰ ਖੁਸ਼ਹਾਲ ਕਰਾਂਗੇ ਸਕੂਲ 100% ਅੱਛੇ ਤਰੀਕੇ ਨਾਲ ਚੱਲੇਗਾ ਜੀ ਜਿਹੜਾ 2.5 ਸਾਲ ਦਾ ਪਿਛਲਾ ਬਖਵਾ ਰਿਆ ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਦੀ ਹੁਣ ਕੀ ਹੈ ਸਰਕਾਰ ਦਾ ਫੰਡ ਦੇ ਸਕਦੀ ਹੈ ਮੈਂ ਕਈ ਕਰੋੜਾ ਰੁਪਇਆ ਜਿਹੜਾ ਜੀ ਵਿਧਾਨ ਸਭਾ ਨਾਪਦ ਪਿੰਡਾਂ ਚ ਵੰਡਿਆ ਪਰ ਉਹ ਐਜ਼ ਇਟ ਇਜ਼ ਅੱਜ ਖਾਤਿਆਂ ਤੇ ਲਾਇਆ ਨਹੀਂ ਤੇ ਹੁਣ ਅਸੀਂ ਸਾਰਾ ਜਿਹੜਾ ਨਵੀਆਂ ਸਰਕਾਰਾਂ ਬਣ ਰਹੀਆਂ ਨੇ ਕੁਝ ਪ੍ਰਬੰਧਕਾਂ ਦੇ ذریعے ਅਸੀਂ ਪੈਸਾ ਲਾਇਆ ਤੇ ਉਹ ਜਿਹੜਾ ਰੁਕਿਆ ਹੋਇਆ ਪੈਸਾ ਜਿਹੜਾ ਜਿਹੜਾ ਨਹੀਂ ਯੂਜ਼ ਕੀਤਾ ਸਾਰਾ ਪੈਸਾ ਉਹ ਨਵੀਆਂ ਪੰਚਾਇਤਾਂ ਦੇ ذریعے ਉਹ ਪਿੰਡਾਂ ਦੇ ਡਿਵੈਲਪਮੈਂਟ ਦੇ ਵਿੱਚ ਲਾਇਆ ਜਾਏਗਾ ਔਰ ਤੁਹੀ ਪਿੰਡ ਦਾ ਜਿਹੜਾ ਸਕੂਲ ਦਾ ਮਸਲਾ ਜੀ ਪਿੱਛੇ ਜੀ ਬੜੀ ਪ੍ਰੋਬਲਮ ਰਹੀ ਹੈ ਔਰ ਪਿੰਡ ਦਾ ਸਮੂਥਲੀ ਜਿਵੇਂ ਅੱਛੇ ਟੀਚਰ ਨੇ ਗਰੇਵਾਲ ਸਾਹਿਬ ਮੱਤਰਵੀ ਨੇ ਭਰਾਵੀ ਨੇ ਬੜਾ ਉਹਨਾਂ ਨੇ ਕੰਮ ਕੀਤਾ ਕੰਮ ਅੱਗੇ ਕਰਨਾ ਵੀ ਹੈ ਤੇ ਸਭ ਨੂੰ ਨਾਲ ਲੈ ਕੇ ਸਕੂਲ ਨੂੰ ਅੱਛੇ ਤਰੀਕੇ ਨਾਲ ਅੱਗੇ ਵਧਾਣਾ ਹੈ ਸਰਬਸੰਮਤੀ ਕਿੰਨੇ ਪਿੰਡਾਂ ਦੇ ਵਿੱਚ ਹੋਈ ਸਰਬਸੰਮਤੀ ਹੁਣ ਤੱਕ ਹੁਣ ਤੱਕ 13 ਪਿੰਡਾਂ ਚ ਹੋ ਚੁੱਕੀ ਹੈ ਜੀ 147 ਪਿੰਡਾਂ ਦੇ ਵਿੱਚੋਂ 13 ਪਿੰਡਾਂ ਸਰਬਸੰਮਤੀ ਹੋ ਗਏ ਪਰ ਇਹਦਾ ਅੰਕੜਾ ਜਿਹੜਾ ਅਸੀਂ 5 ਤਰੀਕ ਨੂੰ ਜਿਵੇਂ ਪੇਪਰ ਸਾਰੇ ਸਬਮਿਟ ਹੋ ਜਾਂਦੇ ਆ ਜਿੰਨੇ ਵਾਪਸ ਲੈਣੇ ਵਾਪਸ ਲਊਗਾ ਜਿਹਦੇ ਰਹਿ ਗਏ ਉਸ ਤੋਂ ਬਾਅਦ ਫਿਰ ਅਸੀਂ ਅੰਕੜਾ ਜਾਰੀ ਕਰਾਂਗੇ ਪ੍ਰਮਾਤਮਾ ਕਿਰਪਾ ਕਰੇ ਇਹ ਪਹਿਲੀ ਵਾਰ ਹੋ ਰਿਹਾ ਵਿਧਾਨ ਸਭਾ ਨਾਭਾ ਦੇ ਵਿੱਚ ਕਿ ਇੱਡੇ ਵੱਡੇ ਪ ਜਾਣ ਬੁੱਝ ਕੇ ਪਿੰਡਾਂ ਥੜੇ ਬੰਦੀ ਪਾਇਆ ਕੀਤੀ ਜਾਂਦੀ ਸੀ ਖਾਣ ਪੀਣ ਵਾਲੇ ਸੋਚਦੇ ਜੀ ਸਾਡਾ ਹਫ਼ਤਾ 10 ਦਿਨ ਚੰਗੇ ਨਿਕਲਣਗੇ ਜੀ ਪਿੰਡਾਂ ਜੋ ਥੜੇ ਬੰਦੀ ਜਿਹੜੀ ਹੈ ਇੱਕ ਨਸੂਰ ਬਣ ਗਈ ਕਿ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਵੱਡੇ ਪੱਧਰ ਤੇ ਨਹੀਂ ਹੋ ਪਾਈ ਅਸੀਂ ਉਹ ਥੜੇ ਬੰਦੀ ਖਤਮ ਕਰਕੇ ਮੁੱਖ ਮਤੀ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਬੰਦਾ ਸਰਬਸੰਮਤੀ ਕਰੇਗਾ ਜਿਹੜੀ ਪੰਚਾਇਤ ਸਰਬਸੰਮਤੀ ਕਰੇਗੀ ਉਹ ਪਿੰਡ ਨੂੰ 5 ਲੱਖ ਰੁਪਏ ਸਰਕਾਰ ਵੱਲੋਂ ਇਨਾਮ ਦਿੱਤਾ ਜਾਏਗਾ ਜੀ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਮਿਲ ਕੇ ਪ੍ਰਧਾਨ ਸਭਾ ਨਾਲ ਆਪਣੀ 143 ਪੰਚਾਇਤਾਂ ਨੇ 13 ਆਲਰੇਡੀ ਸਰਬਸੰਮਤੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਦੀਆਂ ਗਰੰਟੀਆਂ ਨੇ ਉਹਦਾ ਲਾਹਾ ਲੈ ਕੇ ਪਿੰਡ ਦਾ ਭਲਾ ਕਰੋ ਸਾਰੇ ਪਾਸੇ ਇਹੀ ਹੈ ਜੀ ਸਾਰੇ ਪਾਸੇ ਇਹੀ ਹੈ ਜਿਹੜੇ ਵੀ ਪਿੰਡ ਤੁਸੀਂ ਜਾਓ ਉਥੇ ਪਿੰਡ ਦੇ ਵਿੱਚ ਕੀ ਹੈ ਜੀ ਕਿ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਕਾਰਜਕਾਰੀ ਰਹੀ ਹੈ ਸਰਪੰਚਾਂ ਦੀ ਕਈ ਪਿੰਡਾਂ ਦੇ ਵਿੱਚ ਬਹੁਤ ਅੱਛਾ ਕੰਮ ਵੀ ਕੀਤਾ ਜੀ ਔਰ ਕਈ ਪਿੰਡਾਂ ਦੇ ਵਿੱਚ ਮਤਲਬ ਜਿਹੜਾ ਜੀ ਬਹੁਤ ਨੈਗੇਟਿਵ ਰਿਪੋਰਟ ਹੈ ਕਈ ਪਿੰਡਾਂਸੇ ਕਾਲਸਨਾ ਪਿੰਡ ਸਾਡਾ ਭਰਾ ਸਰਪੰਚ ਸੀਗਾ ਜੀ ਔਰ ਮੇਰੇ ਨਾਲ ਤਾਂ ਬੜੀ ਨਜ਼ਦੀਕਾਈ ਬਾਤ ਤਾਂ ਉਹਨਾਂ ਦੀ ਔਰ ਉੱਥੇ ਸਰਬਸੰਮਤੀ ਹੋ ਗਈ ਹੈ ਜੀ ਤੇ ਉੱਥੇ ਬੜੀ ਅੱਛੀ ਡਿਵੈਲਪਮੈਂਟ ਕੀਤੀ ਉਹਨਾਂ ਨੇ ਸੋ ਜਿਹੜੇ ਅੱਛੇ ਕੰਮ ਕਰਦੇ ਉਹਨਾਂ ਲਈ ਤਾਂ ਸਰਵੀ ਝੁਕਦਾ ਮੁਬਾਰਕਾ ਨਾਲ ਸਭ ਨੂੰ ਪਰ ਜਿੱਥੇ ਕਮੀ ਪੇਸ਼ੀਆਂ ਵੱਡੇ ਪੱਧਰ ਤੇ ਰਹੀਆਂ ਨੇ ਹੁਣ ਸਰਪੰਚੀ ਮੇਨ ਬੇਸ ਹੈ ਜੀ ਪੰਜਾਬ ਦਾ ਪੰਜਾਬ ਦਾ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ ਆ ਸਭ ਤੋਂ ਪਹਿਲਾਂ ਸਰਪੰਚ ਬਣੇ ਸੀ ਕਿਉਂਕਿ ਜਿੰਨੂੰ ਸਰਪੰਚੀ ਤੋਂ ਗੱਲ ਪਤਾ ਲੱਗੀ ਪਿੰਡ ਦੀ ਡਵੈਲਪਮੈਂਟ ਕਿਉਂਕਿ ਇਹੀ ਬੇਸ ਆ ਸਾਡੇ ਹਿੰਦੁਸਤਾਨ ਦੀ ਵਾਦੀ 80% ਪਿੰਡਾਂ ਚ ਰਹਿੰਦੀ ਹੈ ਪੰਜਾਬ ਦੇ ਵਿੱਚ ਵੀ ਇਹ ਰੁਝਾਨ ਹੈ ਤੇ ਜਦੋਂ ਪਿੰਡ ਡਵੈਲਪ ਹੋ ਗਏ ਪਿੰਡਾਂ ਦੇ ਵਿੱਚ ਚੰਗੇ ਸਕੂਲ ਬਣ ਗਏ ਚੰਗੇ ਸਿਹਤ ਕੇਂਦਰ ਬਣ ਗਏ ਚੰਗੀਆਂ ਸੜਕਾਂ ਬਣ ਗਈਆਂ ਪੀਣ ਵਾਲਾ ਪਾਣੀ ਸ਼ੁੱਧ ਆ ਗਿਆ ਸਾਡੇ ਕੋਲ ਖੇਡ ਗਰਾਊਂਡ ਆ ਗਏ ਸਾਡੇ ਕੋਲੇ ਮੰਦਿਰਾਂ ਘਰ ਬਣ ਗਏ ਸਾਡੇ ਕੋਲ ਪੰਚਾਇਤ ਘਰ ਬਣ ਗਏ ਸਾਡੇ ਕੋਲ ਧਰਮਸ਼ਾਲਾ ਛੇਆ ਹੋ ਗਈਆਂ ਤੇ ਗਰੀਬ ਪਰਵਾਰ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕਦੇ ਤਾਂ ਪਿੰਡ ਬਣ ਗਏ ਸਵਰਗ ਜੀ ਆਪਣੇ ਨਾਭਾ ਬਦਾਂਸਵਾ ਦੇ ਪਿੰਡਾਂ ਨੂੰ ਸਵਰਗ ਬਣਾਉਣ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਮਿਲ ਕੇ ਸਿਰ ਜੋੜ ਕੇ ਸਰਬਸੰਮਤੀ ਕਰੋ ਤੇ ਸਰਕਾਰ ਦਾ 5 ਲੱਖ ਰੁਪਏ ਨਾਮ ਪਾਓ ਤੇ ਆਪਣੇ ਪਿੰਡ ਨੂੰ ਤੱਕ ਵੀ ਦੇ ਕਿਸ ਤਰ੍ਹਾਂ ਦੇਖਦੇ ਹਾਂ ਅਜੇ ਵੀ ਇਹ ਥੱਲੇ ਇਦਾਂ ਤਾਂ ਨਹੀਂ ਹੋਣਾ ਚਾਹੀਦਾ ਵਾਲੀ ਗੱਲ ਮੁੱਖੀ ਨਹੀਂ ਜੀ ਜਿਹੜਾ ਹੋਣਾ ਹੈ ਅੱਛਾ ਜੀ 10 ਕਰੋੜ ਤੱਕ ਵੀ ਜਾ ਸਕਦੀ ਹੈ ਜਿਵੇਂ ਦੇਖਦੇ ਹਾਂ ਬਿਲਕੁਲ ਸਰਪੰਚੀ ਨਾਲ ਬਿਨਾ ਪੈਸੇ ਦੇ ਹੋ ਰਿਹਾ ਤੇ ਇੱਕ ਪਾਸੇ 2-2 ਕਰੋੜ ਦੀਆਂ ਬੋਲੀਆਂ ਲੱਗ ਰਹੀਆਂ ਨੇ ਦੇਖੋ ਕਈ ਪਿੰਡਾਂ ਦੇ ਵਿੱਚ ਨਾਰਮਲ 25-25 30 ਦੀ 50-50 ਲੱਖ ਵੀ ਲੱਗਦਾ ਕਦੇ ਨਹੀਂ ਲੱਗਦਾ ਜਿਹਨੇ ਸੇਵਾ ਸਰਪੰਚੀ ਸੇਵਾ ਵਾਸਤੇ ਹੈ ਜੀ ਸਰਪੰਚੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ ਮੈਂ ਵੀ ਗੱਲ ਕਹਿ ਰਿਹਾ ਕਿ ਅਸੀਂ ਸਰਪੰਚਾਂ ਨੂੰ ਨਵਾਂ ਪੈਸਾ ਨਹੀਂ ਖਾਣ ਦੇਣਾ ਜੇ ਤੁਸੀਂ ਸਰਪੰਚ ਬਣਨਗੇ ਸੋ ਸਮਝ ਕੇ ਬਣੋ ਪਿੰਡਾਂ ਦੀ ਡਿਵੈਲਪਮੈਂਟ ਕੀ ਕਸੂਰ ਆ ਲੋਕਾਂ ਦਾ ਜਿਹੜੇ ਵੋਟਾਂ ਪਾ ਕੇ ਤੁਹਾਨੂੰ ਹਰ ਵਾਰ ਤੁਹਾਡੇ ਸਾਹਦੇ ਤਾਸ ਜਉਂਦੇ ਹੋਣੇ ਤਾਂ ਕੰਮ ਨਹੀਂ ਹੁੰਦੇ ਕੀ ਕਸੂਰ ਹੈ ਗਰੀਬਾਂ ਦਾ ਕੀ ਕਸੂਰ ਹੈ ਕਿਸਾਨਾਂ ਦਾ ਕੀ ਕਸੂਰ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਜੀ ਉਹ ਵੋਟ ਪਾਉਂਦੇ ਆ ਜੀ ਪਰ ਜੇ ਚੰਗੀ ਟੀਮ ਹੋਏਗੀ ਤਾਂ ਪਿੰਡ ਦੀ ਡਿਵੈਲਪਮੈਂਟ ਹੋਏਗੀ ਇਸ ਕਰਕੇ ਪੈਸੇ ਪੂਸ ਵਾਲੀ ਬੋਲੀ ਤਾਂ ਮੇਰੇ ਖਿਆਲ ਮੈਂ ਇਸ ਨਾਲ ਸਹਿਮਤ ਨਹੀਂ ਆਇਆ ਜੋ ਖਾਲੀ ਹਰਪ੍ਰੀਤ ਸਿੰਘ ਦੇ ਘਰੇ ਤੁਹ ਵੀ ਦੀ ਕਾਫੀ ਭੁਗਵੰਤੇ ਸੰਗੜਾਂ ਨੇ ਆਕੇ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਾਲੀ ਦਸਤੇ ਕਾਂਗਰਸੀਆਂ ਨੇ ਆਕੇ ਆਪ ਪਾਰਟੀ ਜੁਆਇਨ ਕੀਤੀ ਆ। ਇਲਾਕਾ ਵਾਸੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਆਪ ਸਰਕਾਰ ਬਹੁਤ ਸੱਚਜੇ ਢੰਗ ਦੇ ਨਾਲ ਸੇਵਾ ਕਰਨੀ ਚਾਹੁੰਦੀ ਹੈ। ਪਿੰਡ ਦੇ ਇੱਕ ਗਰਾਊਂਡ ਦਾ ਕੰਮ ਬੜੀ ਦੇਰ ਦਾ ਲੰਮਕਦਾ ਆ ਰਿਹਾ ਜੋ ਮਾਨ ਸਾਹਿਬ ਨੇ ਪੂਰੀ ਜ਼ੋਰਦਾਰ ਜ਼ਿੰਮੇਵਾਰੀ ਲਈ ਆ। ਸਾਨੂੰ ਇਸ ਗੱਲ ਦਾ ਭਰੋਸਾ ਵੀ ਮਾਨ ਸਾਹਿਬ ਜੋ ਕਹਿ ਕੇ ਗਏ ਇਹਨਾਂ ਨੂੰ ਪੂਰਨ ਤੌਰ ਤੇ ਕਰਕੇ ਦਿਖਾਉਣਗੇ। ਵੈਜ ਜੀ ਦਾ ਖਾਲਸਾ ਵੈਜ ਜੀ ਸਭ ਤੋਂ ਪਹਿਲਾਂ ਸીએમਐਲ ਸਾਹਿਬ ਦਾ ਧੰਨਵਾਦ ਕਰਦੇ ਆ ਜੀ। ਜਿਨ੍ਹਾਂ ਨੇ ਸਾਡੇ ਕਿ ਤੁਸੀਂ ਭਾਈ ਲੜੋਣਾ ਪਿੰਡ ਦਾ ਵਿਕਾਸ ਕਰੋ کافی ਪਿੰਡ ਦਾ ਵਿਕਾਸ ਰੁਕਿਆ ਹੋਇਆ ਜਿਵੇਂ ਸਾਡੇ ਟੋਬੇ ਦੀ ਸਮੱਸਿਆ ਬਹੁਤ ਜ਼ਿਆਦਾ ਤੇ ਮਾਨ ਸਾਹਿਬ ਨੇ ਸਾਨੂੰ ਉਹ ਵੀ ਯਕੀਨ ਦਿਵਾਇਆ ਵੀ ਪਹਿਲਾ ਸਰਪੰਚ ਬਣ ਕੇ ਪਹਿਲਾ ਮਤ ਸਾਡੇ ਟੋਬੇ ਦਾ ਪਊਗਾ ਇਹ ਉਹਨਾਂ ਨੂੰ ਪਵਾਵਾਂਗੇ ਵੀ ਪਿੰਡ ਦਾ ਕਰਕੇ ਇਹਨਾਂ ਨੇ ਕਹਿ ਵੀ ਏਕਾ ਕਰਕੇ ਜਿਓ ਵੀ 5 ਲੱਖ ਰੁਪਈਆ ਜੋ ਆਪਣੇ ਸਰਕਾਰ ਨੇ ਕਿਹਾ ਕਿ ਸਰਬਸੰਮਤੀ ਨਾਲ ਮਿਲ ਸਕੇ। ਬੈਠੇ ਮਨ ਤੁਹਾਡੀ ਮਨਚ ਕੀ ਮਾਇਆ ਕਿ ਇਸ ਤਰ੍ਹਾਂ ਕਰਨਾ ਕਿ ਸਰਬਸੰਮਤੀ ਕਰਨ ਦਾ ਮਨ ਚ। ਦੇਖੋ ਗੱਲ ਇਹ ਜੀ ਹੁਣ ਮਿਲ ਕੇ ਪਿੰਡ ਧੜਿਆਂ ਦੇ ਵੰਡਿਆ ਜਾਂਦਾ ਜੀ। ਹੁਣ 5 ਸਾਲ ਮਿਲ ਕੋ ਰਿਹਾ ਸੀ ਭਾਈਚਾਰਾ ਆਪਣੇ ਵਿੱਚ ਰਹਿਣਾ। ਕਿਹੜਾ ਜਦੋਂ ਸਰਪੰਚੀ ਵਿੱਚ ਖੜਦੇ ਨੇ 5 ਸਾਲ ਇੱਕ ਦੂਜੇ ਦਾ ਮੂੰਹ ਪਰਾਂ ਨ ਹੋ ਰਿਹਾਦਾ ਜੀ। ਕਿਉਂਕਿ ਮਿਲਕੇ ਬ੍ਰੋਤਾਵਾਦੀ ਆ ਭਾਈ ਜਰਾ ਅਸੀਂ ਪਿੰਡ ਦੇ ਵਿੱਚ ਇਕੱਠੇ ਰਹਿਣਾ ਚਾਹੁੰਦੇ ਆ ਇਸ ਕਰਕੇ ਸਰਬਸੰਮਤੀ ਅਸੀਂ ਸਾਰੇ ਜਿਹੜੇ ਹੋਰ ਖੜਨਗੇ ਉਹਨਾਂ ਨੂੰ ਵੀ ਅਸੀਂ ਲੱਗ ਲੱਗੇ ਜਾ ਕੇ ਘਰ ਬੇਨਤੀ ਕਰਾਂਗੇ ਵੀ ਭਾਈ ਸਾਹਿਬ ਤੁਹਾਨੂੰ ਬਹੁਤ ਟਾਈਮ ਮਿਲ ਗਿਆ ਇਸ ਵਾਰ ਸਾਨੂੰ ਮਿਲਕੇ ਮੌਕਾ ਦੋ ਮਿਲਕੇ ਕੋਈ ਜਿਹੜਾ ਮਿਲਕੇ ਵੈਰੀਟਕਲ ਨਾਮ ਹੋਵੇ ਉਹ ਬੰਦੇ ਨੂੰ ਅਸੀਂ ਖੜਾ ਕਰਕੇ ਚੁਣ ਕੇ ਉਹਨਾਂ ਅਸੀਂ ਪੰਚਾਇਤ ਬਣਾਈਏ ਸਾਨੂੰ ਐਮਐਲਏ ਸਾਹਿਬ ਨੇ ਇਹ ਸਨੇਹਾ ਪਹਿਲਾਂ ਵੀ ਅੱਜ ਵੀ ਦਿੱਤਾ ਉਹਨਾਂ ਨੇ ਪਹਿਲਾਂ ਵੀ ਦਿੱਤਾ ਸੀ ਵੀ ਪਿੰਡਾਂ ਦੇ ਵਿੱਚ ਜੇ ਸਰਬਸੰਮਤੀ ਹੁੰਦੀ ਆ ਤਾਂ ਉਹਦੇ ਲਈ ਗਰਾਂਟ ਵੀ ਹੋ ਮਿਲੂਗੀ ਤੇ ਬਾਕੀ ਭਾਈਚਾਰਕ ਸਾਂਝ ਵੀ ਵੱਧਦੀ ਅਸੀਂ ਇਸੇ ਮਨੋਰਥ ਨੂੰ ਲੈ ਕੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਵੱਲ ਤੁਰੇ ਕਿੰਨੇ ਪਰਿਵਾਰ ਅੱਜ ਜਿਹੜੇ ਆਪ ਜੀ ਸ਼ਾਮਲ ਹੋਏ ਅੱਜ ਕਾਫੀ ਹੋਏ ਨੇ ਜੀ ਅਕਾਲੀ ਦਲ ਚੋਂ ਵੀ ਆਏ ਨੇ ਕਾਂਗਰਸ ਚੋਂ ਵੀ ਆਏ ਨੇ ਕਾਫੀ ਪਰਿਵਾਰਾਂ ਆਮ ਆਦਮੀ ਪਾਰਟੀ ਜੀ 16 17 ਪਰਿਵਾਰ ਆਏ ਨੇ ਮਨ ਚ ਤਾਂ ਇਹ ਆਇਆ ਜੀ ਕਿਉਂਕਿ ਐਮ ਐਲ ਏ ਸਾਹਿਬ ਦੀ ਪ੍ਰੇਰਣਾ ਜਿਹੜੀ ਸਾਰੇ ਪਰਿਵਾਰਾਂ ਨੂੰ ਆਪਾਂ ਨੇ ਅਸੀਂ ਨੇ ਵੀ ਜਾ ਕੇ ਸਾਰੇ ਨੇ ਮਿਹਨਤ ਕੀਤੀ ਆ ਆਮ ਆਦਮੀ ਪਾਰਟੀ ਸਰਕਾਰ ਦੀ ਬਹੁਤ ਵਧੀਆ ਰਹੀ ਆ ਬਸ ਬਿਲਕੁਲ ਹੋਣਗੇ ਜੀ ਅਸੀਂ ਆਪਣੀ ਪੰਚਾਇਤ ਵਧੀਆ ਬੰਦੇ ਚੋਣਾਂਗੇ ਪੜ੍ਹੇ ਲਿਖੇ ਸੂਝਵਾਨ ਇਦੇ ਵਿੱਚ ਸਰ ਐਮਐਲਏ ਸਾਹਿਬ ਨਾਲ ਪਹਿਲਾਂ ਨਿੱਜੀ ਤੌਰ ਤੇ ਵੀ ਗੱਲਬਾਤ ਹੋਈ ਸੀਗੀ ਕਿਉਂਕਿ ਇਹ ਸਰਕਾਰ ਇੱਕ ਨੇਕ ਉਪਰਾਲਾ ਕਰ ਰਹੀ ਆ ਕਿਉਂਕਿ ਪਿੱਛੇ ਜੇ ਪਿੰਡਾਂ ਵਿੱਚ ਸਾਨੂੰ ਪਤੀ ਆ ਜਿਨ੍ਹਾਂ ਧਾਰਨਾਵਾਂ ਚੱਲਦੀਆਂ ਸਨ ਵੀ ਤਾਂ ਮੇਰੀ ਬਾਹ ਵੱਡੀ ਮੈਂ ਤੇਰੀ ਲੱਤ ਵੱਡੂ ਵਾਲੀ ਧਾਰਨਾ ਨੂੰ ਨਕਾਰਦੇ ਹੋਏ ਇਹ ਕਹਿੰਦੇ ਆਪਾਂ ਸਰਪੱਖੀ ਵਿਕਾਸ ਤੇ ਪਿੰਡ ਦਾ ਭਾਈਚਾਰਾ ਤੇ ਇੱਕ ਨੂੰ ਬਰਕਰਾਰ ਰੱਖਣ ਲਈ ਹੀ ਆਪਾਂ ਕੁਝ ਉਪਰਾਲੇ ਕਰਾਂਗੇ ਇਸ ਲਈ ਬਹੁਤ ਸ਼ੌਰਟ ਨੋਟਿਸ ਦੇ ਉੱਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਥੋੜੇ ਜਿਹੇ ਸੱਦੇ ਦੇ ਉੱਤੇ ਪਿੰਡ ਦੇ ਸਾਰੇ ਕੱਠ ਨੂੰ ਸਬੋਧਨ ਕੀਤਾ ਤੇ ਪਿੰਡ ਦੇ ਵਿੱਚ ਇੱਕ ਸੁਜੇ ਵਰਕਰਾਂ ਨੂੰ ਤੇ ਸੇਵਾਦਾਰਾਂ ਨੂੰ ਮੂਰੇ ਕੀਤਾ